ਲੋ ਜੀ, ਅੱਜ ਆਪਾਂ ਇੱਕ ਨਿੱਕਾ ਜਿਹਾ ਵਲੋਗ ਬਣਾਉਣ ਲੱਗੇ ਹਾਂ ਤੁਹਾਡੇ ਵਾਸਤੇ, ਜਿਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਪਲੇਨ ਦੇ ਫੈਬਰਿਕ ਸਾਡੇ ਕੋਲ ਕਿਹੜੇ ਕਿਹੜੇ ਆ। ਗੋਰੀ ਭਾਜੀ।
ਬਿਲਕੁਲ ਜੀ, ਬਿਲਕੁਲ।
ਪਲੇਨ ਦੇ ਫੈਬਰਿਕ ਹੈ, ਬਹੁਤ ਸੋਹਣੇ ਕੱਪੜੇ ਮਿਲ ਜਾਣਗੇ ਤੁਹਾਨੂੰ, ਸਰਦੀਆਂ ਵਾਲੇ ਮਿਲ ਜਾਣਗੇ, ਪਾਰਟੀ ਵੇਅਰ ਵੀ ਮਿਲ ਜਾਣਗੇ। ਇੰਨੇ ਪਿਆਰੇ ਪਿਆਰੇ ਕੱਪੜੇ ਦੇ ਰੰਗਾਂ ਵਿੱਚ ਹੀ। ਆਜੋ ਜੀ ਦਿਖਾਈਏ। ਆਜੋ ਗੋਰੀ ਭਾਜੀ, ਪਹਿਲਾਂ ਕਿਹੜਾ ਡਿਜ਼ਾਈਨ ਦਿਖਾਓਗੇ ਫਿਰ?
ਪਹਿਲਾਂ ਦਿਖਾਓ ਜੀ ਆਹ ਤੁਸੀਂ।
ਲਓ ਜੀ, ਦਿਖਾਓ।
ਸਭ ਤੋਂ ਪਹਿਲਾਂ ਪਲੇਨ 'ਚ ਨਵਾਂ ਸਟੱਫ ਆਇਆ ਜੀ, ਦਿਖਾਓ।
ਲਓ ਜੀ, ਆਪਾਂ ਤੁਹਾਨੂੰ ਰੇਟ ਵੀ ਸਿੰਗਲ ਸਿੰਗਲ ਸੂਟ ਦਾ ਦੱਸਾਂਗੇ। ਇਹ 'ਚ ਰੰਗ ਕਿੰਨੇ, ਉਹ ਵੀ ਦੱਸੋਗੇ ਭਾਜੀ?
ਕਲਰ ਮਿਲ ਜਾਣਗੇ ਭਾਜੀ, ਇਹ 'ਚ 17-18 ਕਲਰ ਹੈ।
ਭਾਜੀ, ਕਿਹੜਾ ਕੱਪੜਾ ਇਹ?
ਇਹ ਨਵਾਂ ਨਾ ਆਇਆ ਜੀ, ਜੋ ਮਰਜ਼ੀ ਨਾਮ ਰੱਖ ਦੋ ਭਾਜੀ। ਦੇਖੋ ਨਾਮ ਇਹਦੇ ਫੈਟੀ ਫੂਟੀ ਬਹੁਤ ਨਾਂ ਚੱਲ ਰਿਹਾ, ਮੈਨੂੰ ਨਾਂ ਐਕਚੁਅਲੀ ਪਤਾ ਨਹੀਂ ਸਹੀ ਮੈਨੇ। ਕੱਪੜੇ ਹੀ ਇੰਨੇ ਆ ਗਏ ਭਾਜੀ, ਨਾਂ ਨਹੀਂ ਧਿਆਨ ਰਹਿੰਦੇ।
ਇਹਨਾਂ ਕੋਲ ਇੰਨੇ ਕੱਪੜੇ ਮਿਲ ਜਾਣਗੇ ਜੀ। ਰੇਟ ਇਹਦਾ ਹੈਗਾ 750। ਕਲਰ ਮੈਂ ਜ਼ਰੂਰ ਦਿਖਾਊਂਗਾ। ਕਲਰ ਦਿਖਾ ਦਿਓ ਭਾਜੀ।
ਆਹ ਦੇਖੋ ਜੀ, ਕਲਰ ਆ ਪਏ ਆ ਜੀ ਇਹ ਚ।
ਆਹ ਕਲਰ ਹੈ ਜੀ ਇਹਨਾਂ 'ਚ, ਠੀਕ ਹੈ ਜੀ।
ਇੱਥੋਂ ਲੈ ਕੇ ਜੀ ਇੱਥੋਂ ਤੱਕ ਹੈ ਭਾਜੀ ਇਹ ਚ ਕਲਰ, ਬਹੁਤ ਸੋਹਣੇ ਕਲਰ ਚਾਰਟ।
ਆਹ ਸਾਰੇ ਰੰਗ।
ਅਗਲਾ ਸੈਲਫ ਵਾਲਾ ਆਇਆ ਭਾਜੀ।
ਵਾਹ ਜੀ ਵਾਹ, ਆਹ ਸੈਲਫ ਪ੍ਰਿੰਟ ਆ ਗਿਆ।
ਆ ਸੈਲਫ ਪ੍ਰਿੰਟ ਆ ਗਿਆ ਸ਼ਿਮਰ ਚ ਭਾਜੀ।
ਲੋ ਜੀ, ਸ਼ਿਮਰ ਦੇ ਵਿੱਚ ਵੀ ਇੰਨਾ ਸੋਹਣਾ ਖੂਬਸੂਰਤ ਕੱਪੜਾ ਹੈ। 750 ਦੀ ਰੇਂਜ ਦੇ ਵਿੱਚ ਮਿਲ ਜੂਗਾ ਤੁਹਾਨੂੰ 5-5 ਮੀਟਰ ਦੇ ਸੂਟ।
5-5 ਮੀਟਰ ਦੇ ਚਾਰ ਕਲਰ ਆਏ ਆ ਭਾਜੀ।
ਤੇ ਕਲਰ ਚੈੱਕ ਕਰ ਲਓ ਜੀ, ਆਹ ਦੇਖੋ ਕਲਰ ਵੀ ਬਹੁਤ ਸੋਹਣੇ ਆਏ ਆ, ਬਹੁਤ ਪਿਆਰੇ ਪਿਆਰੇ।
ਚਾਰ ਕਲਰਾਂ ਦਾ ਸੈੱਟ ਆਇਆ।
ਗੋਰੀ ਭਾਜੀ, ਇਸ ਤੋਂ ਇਲਾਵਾ ਹੋਰ ਕੀ ਕੱਪੜਾ ਮਿਲ ਜੂਗਾ?
ਇੱਕ ਨਾ ਜਿਹੜਾ ਆ ਚੱਲ ਰਿਹਾ ਨਾ ਜੀ, ਜਿਹਦਾ ਪੂਰਾ ਟ੍ਰੈਂਡ ਹੈ ਇਹ ਕੱਪੜੇ ਦਾ, ਇਹ ਚ ਕਲਰ ਵੀ ਬਹੁਤ ਮਿਲ ਜਾਣਗੇ।
ਅੱਛਾ ਅੱਛਾ, ਇਹ ਹੈ ਉਹ ਜਿਹੜਾ ਵਾਇਰਲ ਹੋਇਆ ਪਿਆ।
ਹਾਂਜੀ, ਇਹ ਹੈ ਇਹਦਾ ਬਹੁਤ ਹੀ ਜ਼ਿਆਦਾ।
ਲਓ ਜੀ, ਚੈੱਕ ਕਰੋ ਜੀ ਕੱਪੜਾ। ਤੇ ਇਹ ਭਾਜੀ ਕਿੰਨੇ ਦਾ? ਸਿਰਫ 500 ਦਾ?
ਸਿਰਫ 500 ਦਾ ਭਾਜੀ।
ਲੋ
ਤੇ ਇਹ ਚ ਸੈਲਫ ਪ੍ਰਿੰਟ ਵੀ ਆਇਆ ਦੇਖੋ।
ਅੱਛਾ ਅੱਛਾ ਅੱਛਾ, 500 ਦੀ ਰੇਂਜ ਚ ਹੈ ਇਹ।
ਹਾਂਜੀ, ਪ੍ਰਿੰਟ ਵੀ ਆਇਆ ਦੇਖੋ।
ਇਹ ਚ ਕਲਰ ਡਿਜ਼ਾਈਨਿੰਗ ਵੀ ਹੈ।
ਆਹ ਦੇਖੋ, ਸਾਰੇ ਕਲਰ ਡਿਜ਼ਾਈਨ ਇਸੇ 'ਚ ਹੀ ਹੈ।
ਆ ਸਾਰੇ ਰੰਗ ਮਿਲ ਜਾਣਗੇ ਜੀ।
ਸਾਰੇ ਤਰ੍ਹਾਂ ਦੇ ਕਲਰ ਚਾਰਟ ਹੈ ਭਾਜੀ, ਦਿਖਾਓ।
ਲੋ ਜੀ, ਆ ਮੇਰੀਆਂ ਭੈਣਾਂ ਵਾਸਤੇ ਸਾਰੇ ਰੰਗ ਮਿਲ ਜਾਣਗੇ। 5 ਮੀਟਰ ਕੱਪੜੇ ਆ ਪੂਰਾ ਹੋਏਗਾ ਇਹ। ਆ ਦੇਖੋ, ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਹੈ। ਰੇਟ 500 ਦੀ ਰੇਂਜ ਚ, ਠੀਕ ਹੈ ਭਾਜੀ?
ਹਾਂਜੀ ਹਾਂਜੀ।
ਤੇ ਭਾਜੀ, ਜਿਵੇਂ ਹੁਣ ਆਹ ਕੱਪੜੇ ਵੀ ਨਵੇਂ ਪਏ ਆ ਆਹ।
ਇਹ ਵੀ ਭਾਜੀ ਸੈਲਫ ਚ ਆਇਆ ਹੈਗਾ, ਸੈਲਫ ਪ੍ਰਿੰਟ ਬਣਿਆ ਹੋਇਆ ਦੇਖੋ ਵਿੱਚ ਪ੍ਰਿੰਟ ਉੱਤੇ ਦੇਖੋ, ਪਲੇਨ ਚ ਪ੍ਰਿੰਟ ਆਇਆ।
ਵਧੀਆ ਕੱਪੜੇ।
ਜਿਹਨੇ ਕਿਸੇ ਨੇ ਭੈਣ ਨੇ ਵਰਕ ਨਹੀਂ ਵੀ ਕਰਾਣਾ, ਐਂ ਵੀ ਪੈ ਜਾਊਗਾ।
ਹਾਂ, ਐਵੇਂ ਪੈ ਜਾਊਗਾ।
ਕਿਸੇ ਭੈਣ ਕੋਲ ਦੁਪੱਟਾ ਪਿਆ, ਮੈਚ ਕਰਕੇ ਲੈ ਜੇ ਮੇਰੇ ਭੈਣ।
ਆ ਲਓ ਜੀ ਭੈਣ,
ਬਹੁਤ ਘੱਟ ਰੇਟਾਂ ਤੇ ਲਾ ਰੱਖੇ ਆ ਪਲੇਨ ਫੈਬਰਿਕ, ਪਲੇਨ ਫੈਬਰਿਕ 750।
ਸਿਰਫ 750 ਦਾ। ਇਹ ਚ ਵੀ ਸ਼ੇਡ ਮਿਲ ਜਾਣਗੇ ਮੇਰੇ ਭੈਣਾਂ ਨੂੰ।
ਬਹੁਤ ਸ਼ੇਡ ਹੈ, ਬਹੁਤ ਸ਼ੇਡ ਹੈ ਜੀ। ਅਗਲਾ ਆ ਦਿਖਾਓ ਜੀ।
ਇਹ ਮੈਂ ਤੁਹਾਨੂੰ ਇਹ ਵੀ ਮੈਂ ਦਿਖਾ ਦਿੰਦਾ ਭਾਜੀ, ਇੱਕ ਵਾਰੀ ਤੁਸੀਂ ਐ ਨਿਗਾਹ ਕਰਾ ਦਿਓ ਮਾੜਾ ਜਿਹਾ ਨਾ। ਕਿੰਨੇ ਦੇਖੋ, ਪਲੇਨ ਸਾਰੇ ਮਿਲ ਜਾਣਗੇ, ਸਾਰੇ ਪਲੇਨ ਦੇ ਸਟੱਫ ਹੈ ਆਪਣੇ ਕੋਲ।
ਆ ਇੱਥੋਂ ਦੇਖੋ ਜੀ, ਆ ਨਿਗਾਹ ਮਾਰੋ ਜੀ ਧੁਰ ਤੱਕ, ਇਹ ਸਾਰਾ ਪਲੇਨ ਦਾ ਸੈਕਸ਼ਨ ਬਣਾਇਆ ਸੀ, ਬਹੁਤ ਹੀ ਮੰਨ ਲਓ ਘੱਟ ਰੇਟਾਂ ਤੇ।
ਪਲੇਨ ਦਾ ਜਿਵੇਂ ਕਿ ਇਹ ਡਿਜ਼ਾਈਨਿੰਗ ਹੈ। ਹੁਣ ਆਪਾਂ ਸਾਹਿਲ ਭਾਈ ਨੂੰ ਪੁੱਛਾਂਗੇ। ਸਾਹਿਲ ਭਾਜੀ, ਮਾੜਾ ਜਿਹਾ ਦੱਸੋ ਆ ਕੇ ਆਹ ਪਲੇਨ ਜਿਹੜੇ ਸੂਟ ਹੈ,
ਇਹ ਭਾਜੀ ਤੁਸੀਂ ਜਿੰਨੇ ਵੀ ਸਟੱਫ ਦਿਖਾਏ ਆ, ਬਹੁਤ ਵਧੀਆ ਦਿਖਾਏ ਆ। ਆ ਸਾਰੇ ਸਟੱਫ ਜਿਹੜੇ ਆ ਤੁਸੀਂ ਵਰਕ ਕਰਾ ਸਕਦੇ ਹੋ, ਠੀਕ ਹੈ ਜੀ। ਆ ਹੈਗਾ ਜੀ 650 ਦਾ 1300 ਵਾਲਾ ਚੈੱਕ ਵਾਲਾ ਭਾਜੀ।
ਮਤਲਬ ਕਿ ਪਾਰਟੀ ਵੇਅਰ ਸਾਰੇ ਕੱਪੜੇ ਪਲੇਨ ਮਿਲਣਗੇ।
ਮੈਂ ਕਿਹਾ A to Z ਭਾਜੀ ਸਾਰੇ ਕੱਪੜੇ ਮਿਲਨੇ ਆਪਣੇ ਕੋਲੇ।
ਤੇ ਭਾਜੀ, ਜਿਵੇਂ ਹੁਣ ਵਿੰਟਰ ਵੇਅਰ ਦੇ ਵਿੱਚ ਪਲੇਨ ਮਿਲ ਜੂਗਾ?
ਮੈਂ ਕਿਹਾ ਜਮਾ ਭਾਜੀ ਆਓ, ਦੇਖੋ ਜਮਾ ਪਲੇਨ ਲੈਣਾ ਤਾਂ ਇੱਧਰ ਆ ਦੇਖੋ, ਮੇਰੇ ਕੋਲੇ ਪਸ਼ਮੀਨਾ ਆਇਆ ਭਾਜੀ, ਆ ਜਾਓ।
ਕਿਹੜੇ ਪਲੇਨ? ਅੱਛਾ, ਆਜੋ ਗੋਰੀ ਭਾਜੀ, ਆਜੋ ਆਜੋ।
ਇਹ ਦੇਖੋ ਭਾਜੀ, ਆਹ ਕੋਟਰਾ ਏ, ਆ ਲਓ, ਚੈੱਕ ਕਰੋ ਕੱਪੜਾ।
ਇਹ ਕੋਟਰਾਈ ਦਾ ਸੂਟ ਆ ਗਿਆ ਹੈ ਜੀ?
ਹਾਂਜੀ ਭਾਜੀ, ਇਹ ਕੋਟਰਾਈ ਦਾ ਸੂਟ ਆ ਗਿਆ।
ਸਰਦੀਆਂ ਵਾਲਾ।
ਸਰਦੀਆਂ ਵਾਲਾ।
ਵਾਹ ਜੀ ਵਾਹ। ਆਹ ਰੰਗ ਹੈ ਭਾਜੀ ਇਹਦੇ ਚ?
ਇਹ ਭਾਜੀ ਰੰਗ ਹੈ ਸਾਰੇ ਇਹਦੇ।
ਆਹ ਸਾਰੇ ਕਲਰ ਮੇ। ਇਹਦਾ ਰੇਟ ਦੱਸੋ ਜੀ।
ਲਓ ਭਾਜੀ, ਰੇਟ ਵੀ ਦੱਸ ਦਿੰਦੇ ਆਂ। ਆਹ ਚੈੱਕ ਕਰ ਲਓ ਜੀ।
700 ਦੀ ਰੇਂਜ
ਵਾਲਾ, 700 ਦੀ ਰੇਂਜ ਚ। ਔਰ ਇਹਦੇ ਆਹ ਕਲਰ ਅਵੇਲੇਬਲ ਪਏ ਆ ਜੀ।
ਭਾਜੀ, ਇਹ ਥੋੜੀ ਹੈਵੀ ਕੁਆਲਿਟੀ ਵੀ ਪਈ ਹੈ।
ਹਾਂਜੀ, ਜਮਾ ਪਈ ਆ।
ਇਹ 1800 ਦਾ?
ਇਹ ਭਾਜੀ ਸਿਰਫ 900 ਦਾ ਪਏਗਾ।
ਅੱਛਾ ਗੋਰੀ ਭਾਜੀ, 900 ਦਾ ਹੈ।
ਬਾਜ਼ਾਰ 'ਚ ਜੀ 400 ਰੁਪਏ ਮੀਟਰ, 500 ਰੁਪਏ ਮੀਟਰ ਸੇਲ ਹੁੰਦਾ।
ਇਹ ਦੇਖ ਲਓ ਜੀ, ਇਹ 900 ਚ ਵੀ ਪਿਆ ਇਹਨਾਂ ਕੋਲ, 700 ਚ ਵੀ ਪਿਆ। ਕਲਰ ਤੁਸੀਂ ਦੇਖ ਰਹੇ ਹੋ, ਆਹ 900 ਵਾਲੇ ਦੇ ਕਲਰ ਹੈ ਸਰਦੀਆਂ ਵਾਲੇ, ਠੀਕ ਹੈ ਜੀ। ਆਹ 700 ਦੇ ਕਲਰ ਹੈ ਕੋਟਰਾਈ। ਤੇ ਭਾਜੀ, ਆਹ ਸੈਲਫ ਤੇ ਪਿਆ, ਆਹ ਕੀ ਹੈ?
ਇਹ ਪਸ਼ਮੀਨਾ ਸੈਲਫ ਹੈ ਭਾਜੀ, ਜਿਵੇਂ ਪਲੇਨ ਆਉਂਦਾ।
ਹਾਂਜੀ।
ਇਹ ਸੈਲਫ ਦੇ ਵਿੱਚ ਹੈ।
ਅੱਛਾ।
ਇਹਦੇ ਤੇ ਵੀ ਜਿਵੇਂ ਤੁਸੀਂ ਮਲਟੀ ਬੂਟੀ ਕਢਾਈ ਕਰਾ ਸਕਦੇ ਹੋ, ਆਊਟਲਾਈਨਿੰਗ ਕਰਾ ਸਕਦੇ ਹੋ, ਇਸ ਤਰ੍ਹਾਂ ਕਰਾ ਕੇ ਤੁਸੀਂ ਤਿਆਰ ਕਰਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰ ਹੈ ਇਹਦੇ ਵੀ।
750 ਦੀ ਰੇਂਜ।
750 ਦੀ ਰੇਂਜ।
ਠੀਕ ਹੈ ਭਾਜੀ, ਤੇ ਅੱਗੇ ਭਾਜੀ, ਗੋਰੀ ਭਾਜੀ, ਹੋਰ ਕੀ ਹੈ?
ਭਾਜੀ, ਪਲੇਨ ਪਸ਼ਮੀਨਾ।
ਪਸ਼ਮੀਨਾ।
ਅੱਛਾ, ਪਲੇਨ ਪਸ਼ਮੀਨਾ।
ਪਲੇਨ ਪਸ਼ਮੀਨਾ ਹੈ, ਰੇਟ ਦੇਖੋ ਕਿੰਨਾ ਘੱਟ ਹੈ।
ਵਾਹ ਜੀ ਵਾਹ, 550 ਦਾ।
ਸਿਰਫ 550। ਕਲਰ ਬਹੁਤ ਮਿਲਣਗੇ।
ਦਿਖਾਇਓ ਭਾਜੀ, ਕਿਹੜੇ ਕਲਰ?
ਕਲਰ ਦੇਖੋ ਜੀ, ਕਿੰਨੇ ਕਲਰ ਹੈ। ਇਹ 'ਚ ਵੀ ਕਈ ਮੰਨ ਲਓ ਸੈਲਫਾਂ ਵੀ ਮਿਲ ਜਾਣਗੀਆਂ ਭਾਜੀ, ਜਿਵੇਂ ਆਹ ਚੈੱਕ ਚ ਆਇਆ, ਇਹ 500 ਦਾ।
ਇਹ 500 ਦਾ। ਪਹਿਲਾਂ ਇਹਦੇ ਕਲਰ ਦਿਖਾ ਦਿਓ ਭਾਜੀ।
ਕਲਰ ਭਾਜੀ, ਆਹ ਰੈਕ ਹੈ ਤੇ ਇੱਕ ਆਹ ਰੈਕ ਹੈ।
ਆਹ ਸਾਰੇ ਰੰਗ
ਹੈ। ਹਾਂਜੀ, ਸਾਰੇ colour, ice cream chart, dark chart, ਸਾਰੇ ਚਾਰਟ ਆਏ ਆ।
ਭਾਜੀ, ਮੈਂ ਤੁਹਾਨੂੰ ਗੱਲ ਪੁੱਛੂੰਗਾ ਇੱਕ, ਇਹ ਪਲੇਨ ਦਾ ਭੈਣਾਂ ਕੀ ਕਰਨਗੀਆਂ, ਮਤਲਬ ਕਿ ਪਲੇਨ ਸੂਟ ਦਾ, ਮੈਨੂੰ ਐਂ ਦੱਸੋ ਮਾੜਾ ਜਿਹਾ।
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਹਾਂਜੀ।
ਹੁਣ ਭੈਣਾਂ ਪਲੇਨ ਕੱਪੜਾ ਲੈ ਕੇ, ਮੰਨ ਲਓ ਸਰਦੀਆਂ ਆ ਗਈਆਂ, ਹਲਕੀ ਫੁਲਕੀ ਕਢਾਈ ਵੀ ਕਰਾ ਸਕਦੀਆਂ।
ਅੱਛਾ, ਅੱਛਾ।
ਠੀਕ ਹੈ ਭਾਜੀ, ਇਹਦੇ ਤੇ ਬਲੌਕ ਪ੍ਰਿੰਟ ਵੀ ਕਰਾ ਸਕਦੀਆਂ।
ਅੱਛਾ।
ਠੀਕ ਹੈ ਭਾਜੀ, ਲੈਸੇਜ ਨਾਲ ਵੀ ਤਿਆਰ ਕਰਾ ਸਕਦੀਆਂ। ਹੁਣ ਆਹੀ ਪਸ਼ਮੀਨੇ ਦਾ ਸੂਟ ਬਾਜ਼ਾਰ 'ਚ 1000 1000, 1100-1100 ਦਾ ਸੇਲ ਹੁੰਦਾ।
ਤੇ ਭਾਜੀ, ਇੱਕ ਮੈਂ ਪਿੱਛੇ ਵੀਡੀਓ ਦੇਖੀ ਸੀ ਤੁਹਾਡੀ, ਉਹ ਪਸ਼ਮੀਨਾ ਸਿਲਕ, ਪਸ਼ਮੀਨਾ ਸਿਲਕ, ਉਹ ਕਿੱਧਰ ਜੇ ਲੱਗਿਆ?
ਉਹ ਵੀ ਹੈਗੀ ਹੈ ਭਾਜੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਆ ਜਾਓ ਮੇਰੇ
ਵੀਡੀਓ ਸਾਡੇ ਨਾਲ ਬਣੇ ਰਹੀਓ ਜੀ, ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਆਹ ਮੁੰਡੇ ਦੇਖੋ ਮਾੜੇ ਜਿਹੇ ਜਿਹੜੇ ਪਲੇਨ ਸੂਟ ਆਏ ਆ, ਸਾਰੇ ਤੈਅ ਕਰਦੇ ਆ ਸੈਟਿੰਗ ਦੇ ਨਾਲ, ਰੰਗ
ਰਜਤ ਭਾਜੀ, ਚਾਨਣ ਚ ਹੀ ਦਿਖਾਓ। ਆਹ ਲਓ, ਆਹ ਹੈ ਪਸ਼ਮੀਨਾ ਸਿਲਕ।
ਅੱਛਾ, ਆਹ ਹੈ ਉਹ?
ਹਾਂਜੀ।
ਜਿਹੜਾ ਮਤਲਬ ਕਿ ਮੈਂ ਦੇਖ ਕੇ ਆਇਆ ਵੀਡੀਓ ਤੁਹਾਡੀ, ਹੈ? ਆਹ ਚੀਜ਼ ਹੈ।
ਮੈਂ ਕਿਹਾ ਭਾਜੀ, ਬਹੁਤ ਸੋਹਣੀ ਕਢਾਈ ਹੁੰਦੀ ਹੈ ਇਸ ਕੱਪੜੇ ਤੇ।
ਵਾਹ ਜੀ ਵਾਹ।
ਤੁਹਾਨੂੰ ਸ਼ਾਇਦ ਵੀਡੀਓ ਆਪਾਂ ਦਿਖਾਈ ਵੀ ਹੈ, ਇਹਦੇ ਤੇ ਕਢਾਈਆਂ ਹੋਈਆਂ ਵੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਬੁਟੀਕ ਤੇ ਚੱਲ ਜਾਈਏ, 1500, 2000 ਕਢਾਈ ਦਾ ਲੈਂਦੇ ਆ। ਆਪਣੇ ਕੋਲੇ ਇਹ ਪਲੇਨ ਵੀ ਹੈ ਤੇ ਕਢਾਈ ਵਾਲੇ ਵੀ ਹੈ।
ਕਿੰਨੇ ਕੁ ਦਾ ਸੂਟ ਹੈ ਹੁਣ ਤੁਹਾਡੇ ਕੋਲ?
ਭਾਜੀ, ਇਹ ਸਿਰਫ 900 ਦਾ ਆਪਣੇ ਮੈਂ ਕਿਹਾ ਕਲਰ ਵੀ ਦੇਵਾਂਗੇ।
900 ਦਾ। ਰੰਗ ਵੀ ਦੋਗੇ ਇਹਦੇ ਵਿੱਚ?
ਆਹ ਦੇਖੋ ਜੀ।
ਰੰਗ ਦਿਖਾ ਦਿਓ ਭਾਜੀ, ਜਿਹੜੇ ਰੰਗ ਪਏ ਆ, ਆਹ ਰੰਗ ਪਏ ਆ। ਉਹ ਮਾੜਾ ਜਿਹਾ ਪਤਲੇ ਜਿਹੇ ਬੰਦੇ ਨੂੰ ਸਾਈਡ ਤੇ ਕਰ ਦਿਓ। ਆ ਜਾਓ ਵੀਰੇ।
ਕਮਜ਼ੋਰ ਬੰਦਾ ਜੀ ਸਾਡੀ ਦੁਕਾਨ ਦਾ।
ਇੱਧਰ ਆ ਜਾਓ ਭਾਜੀ।
ਕਮਜ਼ੋਰ ਬੰਦਾ।
ਉਹ ਦੇਖੋ, ਉੱਠਿਆ ਵੀ ਨਹੀਂ ਜਾਂਦਾ ਵਿਚਾਰਾ।
ਹਿੱਲਿਆ ਨਹੀਂ ਜਾ ਰਿਹਾ ਭਾਜੀ, ਚਲੋ।
ਰੈਕ ਹੈ ਜੀ, ਇੰਨੇ ਕਲਰ ਚਾਰਟ ਆਏ ਆ ਭਾਜੀ, ਦੇਖੋ।
ਰੰਗ।
ਇਹ 'ਚ ਇੱਕ ਬੂਟੀ ਵੀ ਆਈ ਹੈ।
ਅੱਛਾ।
ਇਹ 'ਚ ਬੂਟੀ ਵੀ ਆਈ ਹੈ।
ਰੇਟ 900 ਹੀ ਹੈ ਇਹਦਾ ਦਾ।
ਇਹ ਵੀ ਬੂਟੀ।
ਰੇਟ 900 ਹੀ ਹੈ।
ਹਾਂਜੀ, ਰੇਟ 900, ਸਿਲਕ ਪਸ਼ਮੀਨਾ। ਤੇ ਆਹ ਆ ਗਈ ਜੀ ਬੂਟੀ ਵਾਲਾ, 850 ਦੀ ਰੇਂਜ।
ਅੱਛਾ, ਇਹ ਬੂਟੀ ਵਾਲਾ 850 ਦੀ ਰੇਂਜ, ਦੋ ਰੇਟਾਂ ਦੇ ਵਿੱਚ ਆਏ।
ਦੋ ਰੇਟਾਂ ਦੇ ਵਿੱਚ।
ਲਓ ਜੀ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਭਾਜੀ, ਇੱਕ ਮੇਰੀ ਭੈਣਾਂ ਦੇ ਕਮੈਂਟ ਆ ਰਹੇ ਸੀ, ਵੈਲਵਟ ਦੇ ਸੂਟ ਵੀ ਹੁੰਦੇ ਆ ਪਲੇਨ?
ਮੈਂ ਕਿਹਾ ਹੁੰਦੇ ਆ ਭਾਜੀ।
ਚੱਕੋ ਮਾੜਾ, ਦਿਖਾ ਦਿਓ ਮੇਰੀ ਭੈਣ ਨੂੰ।
ਕੋਈ ਰਹਿ ਨਾ ਜਾਵੇ ਸੂਟ। ਲੋ ਜੀ, ਇਹ ਗੋਠੀ ਵਾਲੇ ਵਲੌਗ ਬਣਾ ਰਹੇ ਆ ਪਲੇਨ ਸੂਟਾਂ ਦਾ, ਤੁਸੀਂ ਦੇਖੀ ਚੱਲੋ, ਰੇਟ ਬਾਈ ਰੇਟ, ਡਿਜ਼ਾਈਨ ਬਾਈ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ।
ਭਾਜੀ।
ਆਹ ਆ ਗਈ ਭੈਣੋ ਉਹ ਚੀਜ਼ ਜਿਹੜੀ ਤੁਸੀਂ ਕਹਿ ਰਹੇ ਸੀਗੇ।
ਵੈਲਵਟ।
ਵੈਲਵਟ। ਕਿਹੜੀ ਆ ਗਈ ਗੋਰੀ ਭਾਜੀ?
ਇਹ ਬੈਲ ਬਾਟਮ ਆ ਗਈ ਭਾਜੀ।
ਬੈਲ ਬਾਟਮ ਕਹਿੰਦਾ ਭਾਜੀ ਇਹ।
ਇਹ 999 ਵਾਲੀ।
ਅੱਛਾ, ਟ੍ਰਿਪਲ ਇਹ।
ਬ੍ਰਾਂਡ ਹੈ। ਹਾਂਜੀ।
ਲੋ ਜੀ।
ਕਲਰ ਬਹੁਤ ਆਏ ਆ ਇਹ ਚ।
ਕਲਰ ਕਾਫੀ ਮਿਲ ਜਾਣਗੇ, ਡਿਜ਼ਾਈਨ।
ਦੱਸ ਦਿਓ ਜੀ।
ਰੇਟ
ਸਿਰਫ 650 ਦਾ ਹੈ ਭਾਜੀ, ਸਿਰਫ।
650, 650 ਰੇਂਜ ਮਿਲ ਜੂਗੀ ਜੀ। ਇਹ ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਇਹਦੇ ਵਿੱਚ। ਤੇ ਭਾਜੀ, ਹੁਣ ਮੈਂ ਗੱਲ ਕਰਾਂ, ਜਿਵੇਂ ਪਲੇਨ ਤਾਂ ਤੁਹਾਡੇ ਕੋਲ ਹੈਗਾ, ਕੋਈ ਪਲੇਨ ਬੁਟੀਕ ਵਾਲੇ ਸੂਟ ਵੀ ਪਏ ਆ ਜਿਸ ਤੇ ਕਢਾਈਆਂ ਹੋਈਆਂ ਹੋਣ?
ਹਾਂਜੀ।
ਉਹ ਨਿਗਾਹ ਕਰਾ ਦਿਓ ਮੇਰੇ ਭੈਣਾਂ ਨੂੰ, ਆਜੋ, ਉਹ ਵੀ ਦਿਖਾ ਦਈਏ। ਆਜੋ ਭੈਣੋ, ਇਹਨਾਂ ਕੋਲ ਸਾਰੀ ਡਿਜ਼ਾਈਨਿੰਗ ਤੁਹਾਨੂੰ ਮਿਲ ਜਾਣੀ ਹੈ।
ਮੈਂ ਕਿਹਾ ਪੈਕ ਪੈਕ ਦਿਖਾ ਦਿੰਦੇ।
ਹਾਂਜੀ, ਹਾਂਜੀ, ਆਜੋ, ਆਜੋ।
ਕਿਉਂਕਿ ਉਹਦੇ ਲਈ ਵੈਰਾਈਟੀ ਬਹੁਤ ਹੈ, ਸਪੈਸ਼ਲ ਵਲੌਗ ਬਣਾਉਣਾ ਪੈਣਾ।
ਦਿਖਾਓ ਭਾਜੀ।
ਆਹ ਨਜ਼ਰ ਮਾਰੋ ਵੀਰੇ, ਆਹ ਸਾਰੇ।
ਇੱਧਰ ਦਿਖਾ ਦਿਓ ਭਾਜੀ, ਕੋਈ ਨਹੀਂ।
ਆਹ ਸਿਲਕ ਪਸ਼ਮੀਨਾ ਆ ਗਿਆ ਭਾਜੀ।
ਆ ਜਿਵੇਂ ਹੁਣ ਤੁਹਾਨੂੰ ਆਪਾਂ ਕੱਪੜਾ ਦਿਖਾਇਆ ਨਾ ਪਲੇਨ ਭਾਜੀ, ਇਹਨਾਂ ਕੋਲ ਸੂਟ ਵੀ ਆ ਮਿਲ ਜਾਣਗੇ, ਹੈਂ ਜੀ?
ਹਾਂਜੀ।
ਆ ਜਿਵੇਂ ਇਹ ਤਾਂ ਪਸ਼ਮੀਨਾ ਸਿਲਕ ਦੇ ਬੁਟੀਕ ਸਟਾਈਲ ਆ ਗਏ। ਤੇ ਉਹ ਭਾਜੀ ਇੱਕ ਹੋਰ ਆਇਆ ਸੀ ਪਲੇਨ ਬੇਸ ਤੇ, ਉਹ ਚੱਕਿਓ।
ਹਾਂਜੀ ਭਾਜੀ, ਲਓ, ਉਹ ਵੀ ਲਓ, ਇਹ ਆ ਲਓ ਭਾਜੀ।
ਇਹ ਸਪੈਸ਼ਲ ਇਹਨਾਂ ਦਾ ਇੱਕ ਸ਼ਾਰਟ ਵੀ ਵੀਡੀਓ ਬਣਾਈ ਹੈ ਅਸੀਂ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਹੈਂ ਭਾਜੀ?
ਬਿਲਕੁਲ ਜੀ।
ਇਹ ਪਸ਼ਮੀਨੇ ਦੇ ਬੁਟੀਕ ਸਟਾਈਲ ਮਿਲ ਜਾਣਗੇ। ਇਹ ਕਿੱਥੋਂ ਤੋਂ ਸ਼ੁਰੂ ਹੋ ਜਾਂਦੇ ਆ ਭਾਜੀ ਇਹ ਡਿਜ਼ਾਈਨਿੰਗ?
ਇਹ ਭਾਜੀ 750 ਤੋਂ ਸ਼ੁਰੂ ਹੋ ਜਾਂਦੇ ਆ।
750 ਤੋਂ ਸ਼ੁਰੂ ਹੋ ਜਾਣਗੇ।
ਹਾਂਜੀ।
ਅੱਛਾ।
ਦੇਖੋ ਭਾਜੀ।
ਤੇ ਕਿੱਥੋਂ ਤੱਕ ਮਿਲ ਜੂਗਾ?
ਭਾਜੀ, ਸਿਲਕ ਪਸ਼ਮੀਨੇ ਦੇ ਵਿੱਚ 1550, 1750 ਤੱਕ ਸਾਰੀ ਵੈਰਾਈਟੀ ਹੈ।
ਸਾਰੀ ਵੈਰਾਈਟੀ ਮਿਲ ਜੂਗੀ, ਜਿਵੇਂ ਕਿ ਸ਼ੈਰੀ ਭਾਜੀ ਨੇ ਦਿਖਾਈ ਸੀ ਪਿਛਲੀ ਵਾਰੀ, ਠੀਕ ਹੈ, ਹੁਣ ਆਪਣੇ ਸਾਹਿਲ ਭਾਜੀ ਨੇ ਦਿਖਾਈ ਹੈ, ਗੋਰੀ ਭਾਜੀ ਨੇ ਦਿਖਾਈ ਹੈ। ਭੈਣੋ, ਤੁਸੀਂ ਵਲੌਗ ਦੇ ਵਿੱਚ ਤੁਸੀਂ ਆਉਂਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ। ਠੀਕ ਹੈ, ਕੋਈ ਰਹਿ ਜਾਂਦਾ ਕੋਈ ਸੂਟ ਦਿਖਾਉਣ ਦਾ ਰੇਟ, ਤੁਸੀਂ ਉਹ ਪੁੱਛ ਸਕਦੇ ਹੋ, ਸਾਡੇ ਨੰਬਰ ਦਿੱਤੇ ਹੁੰਦੇ ਆ। ਠੀਕ ਹੈ ਭਾਜੀ, ਹੁਣ ਦੱਸ ਦਿਓ ਵੀਡੀਓ ਨੂੰ ਕੀ ਕਰਨਾ ਹੈ।
ਵੀਡੀਓ ਨੂੰ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ ਤੇ ਸ਼ੇਅਰ ਕਰਨਾ ਹੈ। ਬਾਕੀ ਸਾਡੇ ਦੇਖੋ ਇਨਾਮ ਨਿਕਲਦੇ ਰਹਿਣੇ ਆ, ਉਹਨਾਂ 'ਚ ਹਿੱਸਾ ਲੈਣਾ।
ਲਓ।